ਲਓ ਵੀਰੇ, ਅੱਜ ਆਪਾਂ ਤੁਹਾਨੂੰ ਜਾਣਕਾਰੀ ਦਿੰਨੇ ਆ ਬੂਟਿਆਂ ਬਾਰੇ। ਇਹ ਹੈਗੀ ਆ ਜੀ ਨਰਸਰੀ, ਕਿਸਾਨ ਪਲਾਂਟ ਨਰਸਰੀ, ਪਿੰਡ ਫਿਰੋਜ਼ਸ਼ਾਹ, ਜੋ ਕਿ ਇਹ ਹੈਗੀ ਆ ਫਿਰੋਜ਼ਪੁਰ ਮੋਗਾ ਰੋਡ ਦੇ ਬਿਲਕੁਲ ਉੱਪਰ। ਜਿੱਦਾਂ ਤੁਸੀਂ ਇਹ ਰੋਡ ਜਾਂਦਾ ਦੇਖ ਰਹੇ ਹੋ, ਇਹ ਹੈਗਾ ਰੋਡ ਫਿਰੋਜ਼ਪੁਰ ਮੋਗਾ ਰੋਡ ਜੀ, ਪਿੰਡ ਹੈਗਾ ਫਿਰੋਜ਼ਸ਼ਾਹ। ਕਿਸਾਨ ਪਲਾਂਟ ਨਰਸਰੀ ਹੈਗੀ ਹੈ ਜੀ ਫਿਰੋਜ਼ਸ਼ਾਹ। ਇੱਥੋਂ ਦੇ ਬੂਟਿਆਂ ਦੀ ਰੇਟਾਂ ਦੀ ਗੱਲ ਕੀਤੀ ਜਾਵੇ ਤਾਂ ਵੀਰੇ, ਬਹੁਤ ਹੀ ਸਸਤੇ ਰੇਟਾਂ ਤੇ ਬੂਟੇ ਮਿਲਦੇ ਹਨ। ਬਹੁਤ ਵਧੀਆ ਬੂਟੇ ਜੀ, ਬਹੁਤ ਵਧੀਆ ਕੁਆਲਿਟੀ ਹੁੰਦੀ ਆ ਬੂਟਿਆਂ ਦੀ। ਜਿੱਦਾਂ ਹੈਗਾ ਜੀ ਆ ਬੋਤਲ ਪਾਮ, ਸੱਤ ਤੋਂ ਅੱਠ ਫੁੱਟ ਹਾਈਟ ਹੈਗੀ ਹੈ ਜੀ ਇਹ ਬੂਟੇ ਦੀ। ਬੋਤਲ ਪਾਮ ਸਾਰਾ ਹੀ ਥੈਲੀ 'ਚ ਹੋਊਗਾ ਵੀਰੇ ਮਾਲ ਇਹ, ਜਿੰਨਾ ਵੀ ਆਪਣਾ ਮਾਲ ਹੋਊਗਾ। ਕਿਸੇ ਵੀ ਬੂਟੇ ਦੀ ਜਿਹੜੀ ਹੈਗੀ ਆ ਜੜ੍ਹ ਨਹੀਂ ਜ਼ਮੀਨ 'ਚ ਲੱਗੀ ਹੋਊਗੀ ਜੀ, ਇਹ ਨਾਲ ਦੀ ਨਾਲ ਹੀ ਲੱਗਣ ਸਾਰ ਇਦਾਂ ਹੀ ਬੂਟਾ ਚੱਲੂਗਾ। ਮੁੱਢ ਵੀ ਦੇਖੋ ਬੂਟਿਆਂ ਦੇ ਪੂਰੇ ਵਧੀਆ ਹੀ ਬਣੇ ਹੋਏ ਆ ਜੀ। ਦੇਖੋ, ਹਾਈਟ ਹੈਗੀ ਆ ਅੱਠ ਫੁੱਟ ਜੀ। ਇਹ ਬੂਟੇ ਦਾ ਰੇਟ ਹੈਗਾ ਸਿਰਫ ਡੇਢ ਸੌ ਰੁਪਿਆ ਜੀ, ਸਿਰਫ ਡੇਢ ਸੌ ਰੁਪਿਆ ਇੱਦਾਂ ਹੈਗਾ ਜੀ ਬੋਤਲ ਪਾਮ। ਸੱਤ ਤੋਂ ਅੱਠ ਫੁੱਟ ਹਾਈਟ ਵਾਲਾ ਬੋਤਲ ਪਾਮ, ਇਹਦਾ ਰੇਟ ਹੈਗਾ ਵੀਰੇ ਸਿਰਫ ਡੇਢ ਸੌ ਰੁਪਿਆ ਜੀ। ਇਸ ਤੋਂ ਵੱਡੇ ਬੂਟੇ ਦੇਖਣੇ ਹੋਣ ਤਾਂ ਪਲੇ ਉਹ ਵੀ ਮਿਲ ਜਾਣਗੇ ਤੁਹਾਨੂੰ ਹੀ ਆਪਣੀ ਨਰਸਰੀ ਤੋਂ, ਫੁੱਲ ਸਾਈਜ਼ ਵੀ ਮਿਲ ਜਾਣਗੇ। ਵੈਸੇ ਪਾਮ ਦੀਆਂ ਹੋਰ ਵੈਰਾਈਟੀਆਂ ਹੈਗੀਆਂ ਆਪਣੇ ਕੋਲੇ, ਜਿੱਦਾਂ ਫੋਕਸਟੇਲ, ਕੰਗੀ ਪਾਮ, ਬਿਸਮਾਰਕੀਆ, ਸਿਲਵਰ ਪਾਮ ਕਹਿ ਦਿੰਦੇ, ਸਾਰੇ ਤਰ੍ਹਾਂ ਦੀ ਵੈਰਾਈਟੀ ਮਿਲੂਗੀ। ਜਿੱਦਾਂ ਦੇਖੋ ਡੈਕੋਰੇਸ਼ਨ ਟਪੋਰੀ ਹੋ ਗਿਆ ਜੀ, ਸਾਰੇ ਹੀ ਬੂਟੇ ਮਿਲਣਗੇ ਆਪਣੇ ਕੋਲੋਂ ਤੁਹਾਨੂੰ। ਆਪਣੇ ਕੋਲੋਂ ਸੀਮੈਂਟ ਦਾ ਹੀ ਮਾਲ ਮਿਲੇਗਾ, ਜਿੱਦਾਂ ਗਮਲੇ ਵਗੈਰਾ ਹੈਗਾ ਜੀ। ਕਿਸਾਨ ਪਲਾਂਟ ਨਰਸਰੀ ਹੈਗੀ ਆ ਜੀ, ਪਿੰਡ ਫਿਰੋਜ਼ਸ਼ਾਹ। ਬਹੁਤ ਹੀ ਵਧੀਆ ਰੇਟਾਂ ਦੇ ਇੱਥੋਂ ਬੂਟੇ ਹੋਲਸੇਲ 'ਚ ਮਿਲ ਜਾਣਗੇ ਤੁਹਾਨੂੰ ਵੀਰੇ। ਆਪਣੇ ਕੋਲੇ ਫਲਦਾਰ ਬੂਟੇ ਵੀ ਹੁੰਦੇ ਆ ਜੀ, ਡੈਕੋਰੇਸ਼ਨ ਵੀ ਹੁੰਦਾ ਜੀ, ਦਰਖਤ ਛਾਂ ਵਾਲੇ ਬੂਟੇ, ਜਿੱਦਾਂ ਗੁੰਮ ਡੇਕ ਹੈਗੀ ਆ। ਦੇਖੋ ਜੀ, ਬਹੁਤ ਵਧੀਆ ਛਾਂ ਕੀਤੀ ਹੋਈ ਇਹਨਾਂ ਨੇ, ਇਹਦੀਆਂ ਛੋਟੀਆਂ ਲੱਗੀਆਂ ਹੋਈਆਂ ਇਹ। ਜਿੱਦਾਂ ਤਗੜੇ ਬੂਟੇ ਵੀ ਤੁਹਾਨੂੰ ਦਿਖਾ ਦਿੰਨੇ ਆਪਾਂ ਲੱਗੇ ਹੋਏ ਆਪਣੀ ਨਰਸਰੀ ਵਿੱਚ। ਆ ਦੇਖੋ ਜੀ, ਪੂਰੀਆਂ ਗੁੰਮੀਆਂ ਜਿਹੜੀਆਂ ਗੋਲ ਛਤਰੀ ਵਾਲੀਆਂ ਹੈਗੀਆਂ। ਡੈਕੋਰੇਸ਼ਨ ਜੀ ਸਾਰੇ ਬੂਟੇ। ਮਿੱਟੀ ਵਾਲੇ ਗਮਲੇ ਵੀ ਮਿਲ ਜਾਣਗੇ ਤੁਹਾਨੂੰ ਜੀ ਸਾਡੇ ਕੋਲੋਂ ਬਹੁਤ ਹੀ ਵਧੀਆ ਰੇਟਾਂ 'ਚ। ਆਹ ਦੇਖੋ ਜੀ, ਗੁੰਮ ਡੇਕ ਹੈਗੀ ਆ ਜੀ ਪੂਰੀ ਗੋਲ ਛਤਰੀ ਵਾਲੀ। ਜਿੱਦਾਂ ਹੁਣ ਇਹਦੇ ਤੁਹਾਨੂੰ ਬੂ- ਪਲੇ ਬੂਟੇ ਵੀ ਮਿਲ ਜਾਣਗੇ ਜੀ ਆਪਣੇ ਕੋਲੋਂ। ਬਹੁਤ ਹੀ ਵਧੀਆ ਹੋਲਸੇਲ ਵਾਲੇ ਰੇਟ ਹੋਣਗੇ ਵੀਰ ਜੀ ਆਪਣੇ ਕੋਲੇ। ਧੰਨਵਾਦ ਜੀ।